ਬੜੀ ਵਧੀਆ ਰੋਟੀ ਖਾਂਦਿਆਂ ਖਾਂਦਿਆਂ ਅਸੀਂ 15-20 ਸਾਲ ਹੋ ਗਏ ਠਾਂ ਤੇ। ਆਪਣੀ ਮਜਬੂਰੀ ਨੂੰ ਕਿੱਥੇ ਜਾਈਏ ਬੱਚੇ ਲੈ ਕੇ।
ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਰਹਿਣ ਬਸੇਰਾ ਹੈ। ਇੱਥੇ ਲੈਟਰੀਨ ਬਣੀ ਹੋਈ ਹੈ, ਇੱਥੇ ਬਾਥਰੂਮ ਹੈ ਤੇ ਨਾਲ ਦੀ ਨਾਲ ਹੀ ਰਸੋਈ ਬਣੀ ਹੋਈ ਹੈ। ਤਾਂ ਹਾਲਾਤ ਇੰਨੇ ਮਾੜੇ ਨੇ, ਤੁਸੀਂ ਦੇਖ ਰਹੇ ਹੋ। ਪਾਈ ਪਾਈ ਜੋੜ ਕੇ ਬੰਦਾ ਆਪਣਾ ਸੁਪਨਿਆਂ ਦਾ ਮਹਿਲ ਬਣਾਉਂਦਾ ਹੈ, ਪਰ ਜਦੋਂ ਹਾਲਾਤ ਮਾੜੇ ਹੋ ਜਾਂਦੇ ਨੇ, ਆਪਣੇ ਵੀ ਦੂਰ ਹੋ ਜਾਂਦੇ ਨੇ, ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਨੇ। ਪਰਿਵਾਰ ਦੇ ਵਿੱਚ ਜਿਹੜੇ ਮੋਢੀ ਨੇ, ਉਹ ਵੀ ਬਿਮਾਰੀ ਤੋਂ ਪੀੜਤ ਨੇ ਅਤੇ ਇਸ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਬੇਟੇ ਦੇ ਮੋਢੇ ਤੇ ਹੈ। On air channel ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਢਪਈ ਪਿੰਡ ਪਹੁੰਚੇ ਹਾਂ ਵਾਰਡ ਨੰਬਰ 72 ਦੇ ਵਿੱਚ ਅਤੇ ਉਸ ਪਰਿਵਾਰ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਦੇ ਹਾਲਾਤ ਦੇਖਣ ਤੋਂ ਬਾਅਦ ਤੁਹਾਡੇ ਹਿਰਦੇ ਜ਼ਰੂਰ ਵਲੂੰਧਰੇ ਜਾਣੇ ਨੇ। ਹਾਲਾਤ ਬਹੁਤ ਹੀ ਬਦ ਤੋਂ ਬਦਤਰ ਨੇ। ਇਹ ਦਰਵਾਜ਼ਾ ਹੈ ਨਾ ਜਿਹੜਾ, ਇਸ ਦੇ ਅੰਦਰ ਰਹਿਣ ਵਾਲਾ ਪਰਿਵਾਰ ਜਿਹੜਾ ਹੈ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਰਹਿਣ ਬਸੇਰਾ ਹੈ। ਇੱਥੇ ਲੈਟਰੀਨ ਬਣੀ ਹੋਈ ਹੈ, ਇੱਥੇ ਬਾਥਰੂਮ ਹੈ ਤੇ ਨਾਲ ਦੀ ਨਾਲ ਹੀ ਰਸੋਈ ਬਣੀ ਹੋਈ ਹੈ। ਤਾਂ ਹਾਲਾਤ ਇੰਨੇ ਮਾੜੇ ਨੇ, ਤੁਸੀਂ ਦੇਖ ਰਹੇ ਹੋ। ਇਹ ਇਹਨਾਂ ਦਾ ਰਹਿਣ ਬਸੇਰਾ ਹੈ, ਸੁਪਨਿਆਂ ਦਾ ਮਹਿਲ ਹੈ। ਬੜਾ ਪਾਈ ਪਾਈ ਜੋੜ ਕੇ ਬੰਦਾ ਆਪਣਾ ਸੁਪਨਿਆਂ ਦਾ ਮਹਿਲ ਬਣਾਉਂਦਾ ਹੈ, ਪਰ ਜਦੋਂ ਹਾਲਾਤ ਮਾੜੇ ਹੋ ਜਾਂਦੇ ਨੇ, ਆਪਣੇ ਵੀ ਦੂਰ ਹੋ ਜਾਂਦੇ ਨੇ, ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਨੇ। ਇਹੀ ਹਾਲਾਤ ਇਸ ਪਰਿਵਾਰ ਦੇ ਬਣੇ ਹੋਏ ਨੇ। ਪਰਿਵਾਰ ਦੇ ਵਿੱਚ ਜਿਹੜੇ ਮੋਢੀ ਨੇ, ਉਹ ਵੀ ਬਿਮਾਰੀ ਤੋਂ ਪੀੜਤ ਨੇ ਅਤੇ ਇਸ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਬੇਟੇ ਦੇ ਮੋਢੇ ਤੇ ਹੈ। ਤੇ ਦੋ ਬੇਟੀਆਂ ਨੇ, ਇੱਕ ਬੇਟੀ ਜਿਹੜੀ ਕਿ ਪੜ੍ਹਾਈ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ ਤੇ ਦੂਸਰੀ ਬੇਟੀ ਜਿਹੜੀ ਹੈ ਜਵਾਨ ਨੇ। 2 ਜਵਾਨ ਧੀਆਂ ਨੇ ਅਤੇ ਮਾਂ-ਬਾਪ ਦੇ ਮੋਢਿਆਂ ਤੇ ਸਾਰੀ ਜ਼ਿੰਮੇਵਾਰੀ ਹੈ। ਜ਼ਰੂਰ ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਅਸੀਂ ਇਹੋ ਜਿਹੇ ਪਰਿਵਾਰਾਂ ਨੂੰ ਦੇਖਦੇ ਹਾਂ, ਪਰ ਹਾਲਾਤ ਇਹੋ ਜਿਹੇ ਦੇਖ ਕੇ ਪਰਿਵਾਰ ਦੇ ਜਿਹੜੇ ਨੇ, ਰੋਣਾ ਜ਼ਰੂਰ ਆਉਂਦਾ, ਹਿਰਦੇ ਜ਼ਰੂਰ ਵਲੂੰਧਰੇ ਜਾਂਦੇ ਨੇ। ਤੇ ਮਾਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ? ਪਰ ਤੁਹਾਡੇ ਹਾਲਾਤ ਇੰਨੇ ਮਾੜੇ ਕਿਵੇਂ ਬਣੇ ਹੋਏ ਨੇ?
ਪਤਾ ਨਹੀਂ ਜੀ, ਮੈਨੂੰ ਕੋਈ ਸਮਝ ਨਹੀਂ ਲੱਗੀ। ਬੜੀ ਵਧੀਆ ਰੋਟੀ ਖਾਂਦਿਆਂ ਖਾਂਦਿਆਂ ਅਸੀਂ 15-20 ਸਾਲ ਹੋ ਗਏ ਠਾਂ ਤੇ।
ਮਾਤਾ ਜੀ, ਰੋਣਾ ਤਾਂ ਸਾਡਾ ਵੀ ਨਿਕਲ ਆਇਆ ਜਦੋਂ ਅਸੀਂ ਤੁਹਾਡੇ ਇੱਥੇ ਪੈਰ ਅੰਦਰ ਪਾਇਆ ਤਾਂ ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਦੇਖਦੇ ਆ। ਤਾਂ ਕਿਵੇਂ ਰਹਿੰਦੇ ਹੋ ਇੱਥੇ ਫਿਰ?
ਆਪਣੀ ਮਜਬੂਰੀ ਨੂੰ ਕਿੱਥੇ ਜਾਈਏ ਬੱਚੇ ਲੈ ਕੇ।
ਪਤਾ ਚੱਲਿਆ ਬੇਟੀ ਜਿਹੜੀ ਹੈ ਉਹ ਵੀ ਮਾਨਸਿਕ ਤੌਰ ਤੇ ਬਿਮਾਰ ਹੈ, ਕੀ ਹੋਇਆ ਉਹਨਾਂ ਨੂੰ?
ਪਤਾ ਨਹੀਂ ਲੱਗਾ, ਏਦਾਂ ਹੀ ਘੁੰਮਦੀ ਘੁੰਮਦੀ ਰਹੀ ਆ ਬੜਾ ਵਧੀਆ। ਬੱਚਿਆਂ ਨੂੰ ਪੜ੍ਹਾਉਂਦੀ ਰਹੀ ਟਿਊਸ਼ਨ।
ਜੀ।
ਯਕਦਮ ਹੀ ਮੁੜ ਕੇ ਇਸ ਤਰ੍ਹਾਂ ਟੈਨਸ਼ਨ ਚ ਪੈ ਗਈ। ਦਵਾਈ ਦਵਾਈ ਖਵਾਈ ਹੈ ਜੀ।
ਮਾਤਾ ਜੀ, ਰੋਣਾ ਨਹੀਂ ਹੈ ਤੁਸੀਂ, ਕਿਉਂਕਿ ਬਹੁਤ ਦਾਨੀ ਵੀਰ ਨੇ ਸਾਡੇ ਜਿਹੜੇ ਇਹੋ ਜਿਹੇ ਹਾਲਾਤ ਦੇਖਦੇ ਨੇ ਤਾਂ ਜ਼ਰੂਰ ਬਾਂਹ ਫੜ ਲੈਂਦੇ ਨੇ। ਸਾਨੂੰ ਉਮੀਦ ਹੈ ਤੁਹਾਡੇ ਜਿਹੜੇ ਅੱਥਰੂਆਂ ਦਾ ਮੁੱਲ ਪੈ ਜਾਣਾ ਹੈ, ਕਿਉਂਕਿ ਜਿਹੜੇ ਅੱਥਰੂ ਨੇ, ਇਹ ਜਿਹੜੇ ਅੱਥਰੂਆਂ ਦਾ ਮੁੱਲ ਪੰਜਾਬੀਓ ਤੁਸੀਂ ਪਾਉਣਾ ਹੈ। ਹਮੇਸ਼ਾ ਹੀ ਉਹਨਾਂ ਪਰਿਵਾਰਾਂ ਦੀ ਬਾਂਹ ਫੜ ਲੈਂਦੇ ਹੋ ਜਿਨ੍ਹਾਂ ਪਰਿਵਾਰਾਂ ਦੇ ਲੋੜ ਹੁੰਦੀ ਹੈ ਜਾਂ ਬੇਸਹਾਰਾ ਹੁੰਦੇ ਨੇ, ਪਰ ਇਹ ਪਰਿਵਾਰ ਜਿਹੜਾ ਹੈ ਲੋੜ ਤੋਂ ਵੱਧ ਲੋੜਵੰਦ ਹੈ। ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਤੁਸੀਂ, ਇਹ ਮਾਂ ਦੇ ਅੱਥਰੂ, ਇਹ ਆਪਣੀਆਂ ਧੀਆਂ ਵਾਸਤੇ ਰੋ ਰਹੀ ਹੈ, ਆਪਣੇ ਬੱਚਿਆਂ ਵਾਸਤੇ ਰੋ ਰਹੀ ਹੈ, ਆਪਣੇ ਹਾਲਾਤ ਦੇਖ ਕੇ ਰੋ ਰਹੀ ਹੈ। ਬੜੀ ਮਿਹਨਤ ਨਾਲ ਪਾਈ ਪਾਈ ਜੋੜ ਕੇ ਬੰਦਾ ਸੁਪਨੇ ਸਜਾਉਂਦਾ ਹੈ, ਪਰ ਜਦੋਂ ਧੀਆਂ ਜਵਾਨ ਹੋ ਜਾਣ, ਬੱਚੇ ਜਵਾਨ ਹੋ ਜਾਣ, ਤਾਂ ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਬੱਚੇ ਸਹਾਰਾ ਬਣਨਗੇ ਉਹਨਾਂ ਦਾ, ਬੁਢਾਪੇ ਦਾ ਸਹਾਰਾ। ਪਰ ਜਦੋਂ ਬੁਢਾਪੇ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਂਭਣਾ ਪੈਂਦਾ, ਉਹਨਾਂ ਦਾ ਸਹਾਰਾ ਬਣਨਾ ਪੈਂਦਾ, ਤਾਂ ਉਹ ਮਾਂ-ਬਾਪ ਤੇ ਕੀ ਬੀਤਦੀ ਹੈ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਮਾਤਾ ਜੀ, ਬੱਚੇ ਕਿੰਨੇ ਨੇ ਤੁਹਾਡੇ?
ਤਿੰਨ, ਦੋ ਗੁੱਡੀਆਂ ਤੇ ਇੱਕ ਬੇਟਾ।
ਪਰਿਵਾਰ ਕਿਵੇਂ ਚੱਲ ਰਿਹਾ, ਰੋਜੀ ਰੋਟੀ ਕਿਵੇਂ ਚੱਲ ਰਹੀ ਹੈ?
ਉਹ ਹੀ ਥੋੜਾ ਬਹੁਤਾ ਉਹ ਕਰਦਾ, ਥੋੜਾ ਬਹੁਤਾ ਆਪ ਕਰ ਹੁੰਦਾ, ਕੁਛ ਇਹ ਵਿਚਾਰਾ ਕਰਦਾ ਅਵਤਾਰ। ਹਾਂ, ਕਰਦਾ।
ਮੈਂ ਦੇਖ ਰਿਹਾ ਤੁਹਾਡੇ ਬਾਲਿਆਂ ਦੀਆਂ ਛੱਤਾਂ ਨੇ, ਜਦੋਂ ਮੀਂਹ ਬਾਰਿਸ਼ ਆਉਂਦਾ ਹੈ ਤਾਂ ਕੀ ਹਾਲਾਤ ਬਣ ਜਾਂਦੇ ਨੇ?
ਪਾਣੀ ਆ ਜਾਂਦਾ ਅੰਦਰ।
ਕਿੰਨਾ ਕੁ ਪਾਣੀ ਭਰ ਜਾਂਦਾ ਹੈ?
ਏਦਾਂ ਹੀ ਥੱਲੇ ਥੱਲੇ ਆ ਜਾਂਦਾ, ਪਰ ਬੱਚੇ ਵਿਚਾਰੇ ਉੱਤੋਂ ਦੀ ਮੋਮ ਜਾਮਾ ਪਾ ਕੇ ਥੱਲੇ ਲੁਕ ਜਾਂਦੇ।
ਇੱਕ ਮਾਂ ਵਾਸਤੇ ਆਂਦੇ ਬੜਾ ਵੱਡਾ ਦਿਲ ਚਾਹੀਦਾ, ਜਦੋਂ ਬੱਚਿਆਂ ਦੇ ਮੁਸੀਬਤ ਪੈਂਦੀ ਹੈ ਨਾ, ਤਾਂ ਸਭ ਤੋਂ ਜ਼ਿਆਦਾ ਮਾਂ ਰੋਂਦੀ ਹੈ ਤੇ ਜੋ ਸੁਪਨੇ ਸਜਾਏ ਹੁੰਦੇ ਮਾਂ ਨੇ, ਉਹ ਬੱਚਿਆਂ ਨੂੰ ਨਹੀਂ ਦੇ ਪਾਉਂਦੀ ਜਦੋਂ, ਤਾਂ ਕੀ ਬੀਤਦੀ ਹੈ ਜਦੋਂ ਬੱਚਿਆਂ ਦੇ ਹਾਲਾਤ ਦੇਖਦੇ ਹੋ?
ਬੜੀ ਮੁਸੀਬਤ ਪੈਂਦੀ, ਕਿੱਥੇ ਲੁਕਾਵਾਂ?
ਧੀਆਂ ਜਵਾਨ ਹੋ ਰਹੀਆਂ, ਕੀ ਸੁਪਨੇ ਸੀ ਧੀਆਂ ਵਾਸਤੇ?
ਧੀਆਂ ਵਾਸਤੇ ਇਹੋ ਹੀ ਕਹੀਦਾ ਸੀ, ਚਲੋ ਜਵਾਨ ਹੋ ਗਈਆਂ, ਆਪਣੇ ਘਰ ਚਲ ਜਾਣਗੀਆਂ।
ਜਦੋਂ ਬੇਟੀ ਨੂੰ ਪੜ੍ਹਾਇਆ ਸੀ, ਕਿੰਨੇ ਕੁ ਸੁਪਨੇ ਸਜਾਏ ਸੀ ਤੇ ਹਾਲਾਤ ਸੁਧਰ ਜਾਣਗੇ, ਹੁਣ ਸੋਚਿਆ ਹੋਏਗਾ ਕਿ ਬੇਟੀ ਪੜ੍ਹੀ ਹੈ, ਹਾਲਾਤ ਸੁਧਾਰ ਲਏਗੀ ਪਰਿਵਾਰ ਦੇ?
ਹਾਂਜੀ, ਬੜੇ ਵਧੀਆ ਹੀ ਹਾਲਾਤ। ਤੁਹਾਨੂੰ ਕਹਿਣ ਡਈ ਆ, 20 ਕੁ ਸਾਲ ਹੀ ਹੋ ਗਏ ਸਾਨੂੰ ਠਾਂ ਡਿੱਗ ਪਈ।
ਤਾਂ ਜ਼ਰੂਰ ਜੀ, ਇਸ ਪਰਿਵਾਰ ਦੇ ਹਾਲਾਤ ਜਿਹੜੇ ਨੇ ਬਹੁਤ ਬਦ ਤੋਂ ਬਦਤਰ ਨੇ। ਤਾਂ ਇਸ ਪਰਿਵਾਰ ਦੇ ਮੋਢੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਨਾਮ ਕੀ ਹੈ ਤੁਹਾਡਾ ਜੀ?
ਨਰਵੈਲ ਜੀ।
ਨਰਵੈਲ ਜੀ, ਮੈਂ ਦੇਖ ਰਿਹਾ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ। ਇਹੋ ਜਿਹੇ ਹਾਲਾਤ ਜਿਹੜੇ ਆ ਰੱਬ ਨਾ ਕਿਸੇ ਦੇ ਵੀ ਬਣਾਵੇ, ਬਿਮਾਰੀ ਤੇ ਗਰੀਬੀ ਨਾ ਦੇਵੇ ਕਿਸੇ ਨੂੰ ਵੀ ਰੱਬ। ਇਹ ਤਾਂ ਅਹਿਸਾਸ ਹੁੰਦਾ ਹੈ ਸਾਨੂੰ, ਹਿਰਦੇ ਵਲੂੰਧਰੇ ਜਾਂਦੇ ਜਦੋਂ ਇਹੋ ਜਿਹੇ ਹਾਲਾਤ ਦੇਖਦੇ ਆ। ਤਾਂ ਕਿਵੇਂ ਚੱਲ ਰਿਹਾ ਪਰਿਵਾਰ?
ਬਸ ਜੀ, ਇਹ ਮਜਬੂਰੀ ਜਿਹੜੀ ਹੈ ਵੀ ਕਰੀਏ ਤੇ ਕਰੀਏ ਕੀ? ਕੋਈ ਹੱਲ ਵੀ ਤੇ ਇਹਦਾ ਨਹੀਂ ਨਾ ਹੈਗਾ। ਜੋ ਲਿਆਉਂਦੇ ਆ ਜਾਂ ਮੁੰਡਾ ਕੁਝ ਵੀ ਲਿਆਉਂਦਾ ਹੈ, ਉਹਦੇ ਵਿੱਚ ਹੀ ਗੁਜ਼ਾਰਾ ਕਰਦੇ ਆ। ਤੇ ਕੁਝ ਮਦਦ ਸਾਡੀ ਹੈ ਅਵਤਾਰ ਸਿੰਘ ਹਣੀ ਬਹੁਤ ਕਰਦੇ ਆ ਵੀ ਆਟਾ, ਦਾਲ ਜੋ ਵੀ ਹੈ, ਦਵਾਈ ਤੱਕ ਮਤਲਬ ਵੀ ਸਾਨੂੰ ਫ੍ਰੀ ਦਿੰਦੇ ਆ।
ਕਹਿੰਦੇ ਨੇ ਮਰਦ ਉਦੋਂ ਰੋਂਦਾ ਹੈ ਜਦੋਂ ਦਰਦ ਹੱਦ ਤੋਂ ਵੱਧ ਵੱਧ ਜਾਂਦਾ ਹੈ। ਤਾਂ ਇਹ ਉਹ ਬੇਬਸ ਬਾਪ ਹੈ ਜਿਹਦਾ ਰੋਣਾ ਨਿਕਲ ਆਇਆ ਆਪਣੇ ਹਾਲਾਤਾਂ ਨੂੰ ਦੇਖ ਕੇ। ਮਰਦ ਨੂੰ ਦਰਦ ਨਹੀਂ ਹੁੰਦਾ, ਮਰਦ ਬਹੁਤ ਆਪਣੀਆਂ ਮੁਸੀਬਤਾਂ ਝੱਲ ਕੇ ਬੱਚਿਆਂ ਨੂੰ ਪਾਲਦਾ ਹੈ, ਪਰ ਜਦੋਂ ਦਰਦ ਹੱਦ ਤੋਂ ਵੱਧ ਜਾਂਦਾ ਹੈ ਨਾ, ਤਾਂ ਪਰਿਵਾਰ ਦਾ ਰੋਣਾ ਜ਼ਰੂਰ ਆਉਂਦਾ ਹੈ। ਤਾਂ ਇਹਨਾਂ ਅੱਥਰੂਆਂ ਦਾ ਮੁੱਲ ਜਿਹੜਾ ਪੰਜਾਬੀਓ ਤੁਸੀਂ ਪਾਉਣਾ ਹੈ, ਇਸ ਪਰਿਵਾਰ ਦੇ ਹਾਲਾਤ ਜ਼ਰੂਰ ਸੁਧਾਰਨੇ ਆ। ਬੱਚੇ ਫਿਰ ਕਿਵੇਂ ਆ ਬਾਪਾ ਜੀ, ਕਿਸ ਤਰ੍ਹਾਂ ਚੱਲ ਰਿਹਾ ਹੈ? ਤੁਸੀਂ ਕਿੱਥੇ ਕੰਮ ਜਾਂਦੇ ਹੋ ਕਿਤੇ?
ਮੈਂ ਤੇ ਕਈ ਮਹੀਨਿਆਂ ਤੋਂ ਹੁਣ ਬਿਮਾਰ ਆ, ਪਹਿਲੇ ਮੈਂ ਕਾਰਾਂ ਕੂਰਾਂ ਧੋਂਦਾ ਸੀ, ਹੁਣ ਬਿਮਾਰ ਹੈਗਾ। ਹੁਣ ਨਹੀਂ ਮੇਰੇ ਕੋਲ, ਡਾਕਟਰ ਨੇ ਮੈਨੂੰ ਮਨਾ ਕੀਤਾ ਕਿ ਵਜਨ ਨਹੀਂ ਚੁੱਕਣਾ, ਕੁਛ ਕਰਨਾ ਨਹੀਂ, ਸਾਈਕਲ ਨਹੀਂ ਚਲਾਉਣਾ। ਇਹ ਹੱਡੀਆਂ ਜਿਹੜੀਆਂ ਹੈਗੀਆਂ ਸਾਰੀਆਂ ਕਮਜ਼ੋਰ ਹੈਗੀਆਂ ਮੇਰੀਆਂ।
ਮੈਂ ਦੇਖ ਰਿਹਾ ਜਿੱਥੇ ਤੁਹਾਡਾ ਰਹਿਣ ਬਸੇਰਾ ਹੈ, ਜਿੱਥੇ ਰੋਟੀ ਬਣਾਉਂਦੇ ਹੋ ਤੁਸੀਂ, ਉੱਥੇ ਨਾਲ ਹੀ ਤੁਸੀਂ ਲੈਟਰੀਨ ਬਾਥਰੂਮ ਵੀ ਉੱਥੇ ਹੀ ਬਣਿਆ ਹੋਇਆ ਤੁਹਾਡਾ। ਤਾਂ ਪੜਦਾ ਕੋਈ ਨਹੀਂ ਹੈ, ਧੀਆਂ ਵੀ ਜਵਾਨ ਹੋਈਆਂ ਨੇ, ਲੈਟਰੀਨ ਬਾਥਰੂਮ ਉੱਥੇ ਜਾਂਦੇ ਹੋ ਸਾਰੇ?
ਹਾਂਜੀ ਹਾਂਜੀ, ਉੱਥੇ ਹੀ। ਹਾਂ, ਆਪ ਤਾਂ ਤੁਸੀਂ ਦੇਖ ਰਹੇ ਜੋ ਇੱਥੇ ਬਸ ਬਾਥਰੂਮ ਦਾ।
ਪਰ ਆਂਦੇ ਧੀਆਂ ਵਾਸਤੇ ਪਰਦਾ ਚਾਹੀਦਾ, ਮੈਂ ਦੇਖਿਆ ਦਰਵਾਜ਼ਾ ਤਾਂ ਹੀ ਹੈ ਨਹੀਂ ਤੁਹਾਡੇ ਤੇ, ਪਰਦਾ ਤਾਂ ਹੁੰਦਾ ਚਾਹੀਦਾ।
ਹਰ ਇੱਕ ਨੂੰ ਵੇਖੋ ਜੀ, ਸਾਰਿਆਂ ਨੂੰ ਇੱਜ਼ਤ ਹਰ ਇੱਕ ਨੂੰ ਪਿਆਰੀ ਹੁੰਦੀ ਹੈ, ਲੇਕਿਨ ਕਰੀਏ ਕੀ, ਜਦੋਂ ਪੱਲੇ ਪੈਸਾ ਨਾ ਹੋਵੇ ਤਾਂ ਬੰਦਾ ਕੀ ਕਰ ਸਕਦਾ? ਪੈਸਾ ਹੋਵੇ ਤਾਂ ਸਭ ਕੰਮ ਹੋ ਜਾਂਦਾ।
ਰੋਣਾ ਆਉਂਦਾ ਕਿ ਰੱਬਾ ਜੇ ਧੀ ਪੁੱਤ ਦਿੱਤੇ ਸੀ ਤਾਂ ਹਾਲਾਤ ਤਾਂ ਵਧੀਆ ਦਿੰਦਾ।
ਰੋਣਾ ਛੱਡ ਕੇ ਮੈਨੂੰ ਮਹਾਰਾਜ ਨੇ ਬਚਾਇਆ ਹੈਗਾ, ਲੇਕਿਨ ਮੈਂ ਨਹੀਂ ਤਾਂ ਜਿੰਦਾ ਨਹੀਂ ਰਹਿ ਸਕਦਾ। ਇਹ ਤੇ ਜਿਹੜੇ ਚੰਗੇ ਅਵਤਾਰ ਸਿੰਘ ਹਣੀ ਵੇਖਦੇ ਆ ਕਿ ਸਾਡੇ ਕੋਈ ਉਹੋ ਜਿਹੇ ਐਬ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹ ਸਾਨੂੰ ਜਿੰਦਾ ਰੱਖ ਰਹੇ ਆ, ਨਹੀਂ ਤੇ ਸਾਡੀ ਤੇ ਜ਼ਿੰਦਗੀ ਜਿਹੜੀ ਹੈ ਖਤਮ ਮਤਲਬ।
ਹੁਣ ਪਰਿਵਾਰ ਦੇ 5 ਮੈਂਬਰ ਹੋ ਤੁਸੀਂ, ਇੱਥੇ ਇਸੇ ਥਾਂ 'ਚ ਰਹਿੰਦੇ ਹੋ ਤੁਸੀਂ?
ਪਰ ਇਸੇ ਵਿੱਚ ਹੀ, ਇਸੇ ਵਿੱਚ ਹੀ ਗੁਜ਼ਾਰਾ ਕਰ ਰਹੇ ਹਾਂ।
ਬੇਟੀ ਨੂੰ ਇਹ ਸੁਪਨੇ ਬੜੇ ਸੀ ਸਜਾਏ ਹੋਣਗੇ, ਪੜ੍ਹਾਇਆ ਵਾ, ਹੁਣ ਬੇਟੀ ਪੜ੍ਹ ਜਾਊ ਜੀ, ਵੱਡੀ ਅਫਸਰ ਬਣੇਗੀ ਜਾਂ ਸਾਡੇ
ਹਾਂਜੀ ਹਾਂਜੀ, ਸੋਚਿਆ ਬੜਾ ਕੁਛ ਸੋਚਿਆ ਸੀ, ਉਹ ਮਤਲਬ ਕੰਮ ਨਹੀਂ ਹੋਇਆ ਕੁਛ ਵੀ, ਉਹ ਨਹੀਂ ਕੁਛ ਵੀ ਹੋਇਆ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਨਿਰਵੈਰ ਜੀ ਕਿ ਰੱਬਾ ਜੇ ਧੀਆਂ ਪੁੱਤ ਦਿੱਤੇ ਹਾਲਾਤ ਤਾਂ ਵਧੀਆ ਦਿੰਦਾ?
ਨਾ ਨਾ ਨਾ, ਮੈਨੂੰ ਨਾ ਨਾ, ਉਹ ਨਾਲ ਮੈਨੂੰ ਕੋਈ ਨਾਰਾਜ਼ਗੀ ਨਹੀਂ। ਤੁਹਾਡੇ ਸਾਹਮਣੇ ਵੀ ਵੈਸੇ ਵੀ ਮੇਰੀ ਕੋਈ ਨਾਰਾਜ਼ਗੀ ਨਹੀਂ।
ਤਾਂ ਦੋਸਤੋ ਜਰੂਰ ਜੀ, ਹਾਲਾਤ ਚਾਹੇ ਜਿੰਨੇ ਮਰਜ਼ੀ ਮਾੜੇ ਨੇ, ਪਰ ਰੱਬ ਦੇ ਔਟ ਆਸਰੇ ਦੇ ਵਿੱਚ ਨੇ।
ਆਪਣਾ।
ਅੱਜ ਵੀ ਰੱਬ ਨਾਲ ਨਾਰਾਜ਼ਗੀ ਨਹੀਂ ਹੈ। ਤਾਂ ਫਿਰ ਵੀ ਰੋਣਾ ਜ਼ਰੂਰ ਆਉਂਦਾ ਇਸ ਪਰਿਵਾਰ ਨੂੰ ਕਿ ਜੇ ਉਹ ਹਾਲਾਤ ਬਣੇ ਹੋਏ ਨੇ, ਧੀਆਂ ਜਵਾਨ ਨੇ, ਜਿੱਥੇ ਲੈਟਰੀਨ ਬਾਥਰੂਮ ਬਣਿਆ ਹੋਇਆ ਉੱਥੇ ਨਾਲ ਇਹਨਾਂ ਦੀ ਰਸੋਈ ਵੀ ਹੈ, ਉੱਥੇ ਰੋਟੀ ਬਣਾਉਂਦੇ ਨੇ ਤਾਂ ਉੱਥੇ ਬਾਥਰੂਮ ਹੈ, ਉੱਥੇ ਨਹਾਉਂਦੇ ਨੇ, ਉੱਥੇ ਲੈਟਰੀਨ ਜਾਂਦੇ ਨੇ। ਤਾਂ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਜ਼ਰੂਰ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ ਉਹ ਇਨਸਾਨ ਜਿਹੜੇ ਰਸਤਾ ਦੱਸਦੇ ਨੇ। ਤਾਂ ਸਾਨੂੰ ਅੱਜ ਇਸ ਪਰਿਵਾਰ ਦਾ ਹੀ ਮਿਲਾਉਣ ਵਾਲੇ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਅਵਤਾਰ ਜੀ, ਜਿਹੜੇ ਕਿ 72 ਨੰਬਰ ਵਾਰਡ ਦੇ ਰਹਿਣ ਵਾਲੇ ਨੇ। ਤਾਂ ਇਸ ਪਰਿਵਾਰ ਨੇ ਵੀ ਤਾਰੀਫਾਂ ਕੀਤੀਆਂ ਨੇ ਇਸ ਵੀਰ ਦੀਆਂ ਕਿ ਜਦੋਂ ਰੋਟੀ ਦੀ ਲੋੜ ਹੁੰਦੀ ਆ ਤਾਂ ਰੋਟੀ ਤਾਂ ਹੀ ਪਹੁੰਚਾ ਦਿੱਤੀ ਜਾਂਦੀ ਹੈ, ਪਰ ਜਿਹੜੇ ਮਾੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ, ਮੈਨੂੰ ਜਾਪਦਾ ਜੀ ਇਹਨਾਂ ਦੀ ਮਦਦ ਬਹੁਤ ਜ਼ਰੂਰੀ ਹੈ। ਹਮੇਸ਼ਾ ਦੀ ਤਰ੍ਹਾਂ ਤੁਸੀਂ ਲੋੜਵੰਦ ਪੰਜਾਬੀਓ ਬਾਂਹ ਫੜ ਲੈਂਦੇ ਹੋ ਤਾਂ ਇਸ ਪਰਿਵਾਰ ਦੀ ਵੀ ਬਾਂਹ ਫੜਨੀ ਹੈ। ਅਵਤਾਰ ਜੀ, ਮੈਂ ਦੇਖ ਰਿਹਾ ਹਾਲਾਤ ਇੰਨੇ ਮਾੜੇ ਨੇ, ਤੁਹਾਡੀ ਵਾਰਡ ਹੈ ਜਿਹੜੀ ਪਿੰਡ ਢਪਈ ਦੇ ਰਹਿਣ ਵਾਲੇ ਨੇ, ਸਾਰਾ ਏਰੀਆ ਇਸ ਤਰ੍ਹਾਂ ਦਾ ਜਾਂ ਇਹਨਾਂ ਦੇ ਹਾਲਾਤ?
ਨਹੀਂ, ਕੁਛ ਘਰ ਹੈਗੇ ਨੇ, ਇਹਨਾਂ ਦਾ ਜ਼ਿਆਦਾ ਮਾੜਾ ਹਾਲਾਤ ਹੈ ਘਰ ਦੇ ਵਿਚਾਰਿਆਂ ਦੇ। ਤੁਸੀਂ ਵੇਖ ਲਓ ਵੀ ਇੱਕ ਘਰ ਦੀ ਜਿਹੜੀ ਨੀਂਹ ਹੈ ਨਾ 10 11 ਫੁੱਟ ਤੇ ਹੋਣੀ ਚਾਹੀਦੀ ਹੈ, 6 ਫੁੱਟ ਤੇ ਆ ਤੇ ਪੱਖਾ ਵੇਖ ਲਓ ਸਿਰ ਤੇ ਹੋਣ ਡਿਆ ਜੀ। ਬਹੁਤ ਮਾੜੇ ਹਾਲਾਤ ਇਹਨਾਂ ਦੇ। ਅਸੀਂ ਤੇ ਬੇਨਤੀ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ, ਸੀਐਮ ਸਾਹਿਬ ਨੂੰ, ਵੀ ਜਿਹੜੀਆਂ ਸਾਡੇ ਇਲਾਕੇ ਆ ਨਾ, ਗਰੀਬ ਇਲਾਕਾ ਜਿਹੜਾ, ਵਾਰਡ ਨੰਬਰ 72 ਦੇ ਵਿੱਚ, ਪਿੰਡ ਢਪਈ ਦੇ ਵਿੱਚ, ਇਹਨੂੰ ਲਾਲ ਲਕੀਰ ਦੇ ਵਿੱਚ ਲਿਆਂਦਾ ਜਾਵੇ, ਲਾਲ ਲਕੀਰ ਤੋਂ ਨਾ ਹਟਾਇਆ ਜਾਵੇ। ਆਪਾਂ ਪਟਵਾਰੀ ਸਾਹਿਬ ਕੋਲ ਗਏ ਸੀ ਇਹਨਾਂ ਸਾਰਿਆਂ ਦੀਆਂ ਮਜਬੂਰੀਆਂ ਲੈ ਕੇ। ਉਹ ਕਹਿੰਦੇ ਭਾਜੀ ਵੀ ਇਹ ਇਲਾਕੇ ਜਿਹੜੇ ਨਾ ਲਾਲ ਲਕੀਰ 'ਚ ਨਹੀਂ ਆਉਂਦੇ ਤੇ ਇਸ ਕਰਕੇ ਇਹਨਾਂ ਰਜਿਸਟਰੀਆਂ ਜਿਹੜੀਆਂ ਹੋਈਆਂ ਵਾ ਉਹ ਤੁਸੀਂ ਲੈ ਆਓ ਤੇ ਆਪਾਂ ਬਾਲੇ ਛੱਤਾਂ ਦਾ ਮੁਆਵਜ਼ਾ ਦੇਵਾਂਗੇ। ਜਦ ਕਿ ਇੱਥੇ ਸਾਰੀ ਜਗ੍ਹਾ ਹੀ ਲਾਲ ਲਕੀਰ ਦੇ ਵਿੱਚ ਆ, ਰਜਿਸਟਰੀਆਂ ਨਹੀਂ ਹੋਈਆਂ, ਪੁਰਾਣੇ ਬੈਠੇ ਹੋਏ ਆ 40, 50, 50 ਸਾਲ ਤੋਂ। ਤੇ ਬੇਨਤੀ ਇਹੋ ਕਰਨਾ ਚਾਹੁੰਦੇ ਆ ਵੀ ਇਹਨਾਂ ਵਿਚਾਰਿਆਂ ਨੂੰ ਇਹਨਾਂ ਦਾ ਹੱਕ ਦਿੱਤਾ ਜਾਵੇ। ਜਿੰਨੇ ਵੀ ਮਾੜੇ ਇਲਾਕੇ ਆ ਜਿਹੜੇ ਲਾਲ ਲਕੀਰ ਦੇ ਵਿੱਚ ਆਉਂਦੇ ਆ, ਪਟਵਾਰੀ ਸਾਹਿਬ ਕਹਿੰਦੇ ਵੀ ਲਾਲ ਲਕੀਰ 'ਚ ਨਹੀਂ ਹੈਗੇ, ਆਪਾਂ ਕਹਿੰਦੇ ਵੀ ਇਹਨਾਂ 'ਚ ਲਾਲ ਲਕੀਰ ਦੇ ਵਿੱਚ ਲਿਆਂਦਾ ਜਾਵੇ। ਇਹਨਾਂ ਦੇ ਪਤਾ ਤਾਂ ਹੈਗਾ ਹੀ ਆ ਵੀ ਛੱਲ ਜਿਹੜੀਆਂ ਛੱਤਾਂ ਬਾਲਿਆਂ ਦੀਆਂ, ਤੇ ਸਰਕਾਰ ਨੇ ਸਕੀਮ ਇਹੋ ਕੱਢੀ ਆ ਵੀ ਆਪਾਂ ਬਾਲਿਆਂ ਛੱਤਾਂ ਦਾ ਮੁਆਵਜ਼ਾ ਦੇਵਾਂਗੇ ਇਹਨਾਂ ਨੂੰ, ਭਾਵੇਂ ਲਾਲ ਲਕੀਰ 'ਚ ਆਉਂਦਾ ਭਾਵੇਂ ਨਹੀਂ ਆਉਂਦਾ। ਅਸੀਂ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ। ਦੂਜੀ ਗੱਲ, ਇਹਨਾਂ ਦਾ ਨੀਲਾ ਕਾਰਡ ਵੀ ਨਹੀਂ ਬਣਿਆ ਹੋਇਆ। ਮੈਂ ਹੁਣੇ 2-3 ਮਹੀਨੇ ਤੋਂ ਕੌਂਸਲਰ ਬਣਿਆ ਵਾਂ, ਬਾਕੀ ਜਿੰਨੀ ਮੈਂ ਸਪੋਰਟ ਹੋਏਗੀ ਮੈਂ ਇਹਨਾਂ ਦੀ ਕਰਾਂਗਾ।
ਤੁਸੀਂ ਆਪਣੇ ਵੱਲੋਂ ਮਦਦ ਕਰੋ ਜੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਰਹੀ ਹੈ ਜਾਂ ਜਿੰਨੀ ਲੋੜ ਹੈ।
ਹਾਂਜੀ, ਮੈਂ ਕਰਦਾ ਜੀ, ਪੁੱਛ ਕੇ ਵੇਖ ਲਓ ਮੂੰਹ ਤੇ ਬੈਠੇ ਚ।
ਇਹ ਪਹਿਲਾਂ ਵੀ ਕਰ ਰਹੇ ਸੀ, ਹੁਣ ਵੀ ਕਰ ਰਹੇ ਆ। ਲੀਡਰ ਤੋਂ ਪਹਿਲਾਂ ਵੀ ਕਰ ਰਹੇ ਸੀ, ਇਹ ਲੀਡਰ ਹੋਣ ਤੋਂ ਪਹਿਲਾਂ ਵੀ ਕਰ ਰਹੇ ਸੀ ਤੇ ਹੁਣ ਵੀ ਕਰ ਰਹੇ ਆ।
ਲੀਡਰ ਉਹੀ ਹੈ ਜੀ ਜਿਹੜਾ ਜਨਤਾ ਦੇ ਵਿੱਚ ਰਹਿੰਦਾ ਹੈ।
ਜਨਤਾ
ਜਨਤਾ ਹੀ ਲੀਡਰ ਬਣਾਉਂਦੀ ਹੈ ਤੇ ਜਨਤਾ ਹੀ ਸੁਪਨੇ ਸਜਾਉਂਦੀ ਹੈ।
ਬਿਲਕੁਲ।
ਤਾਂ ਅਵਤਾਰ ਜੀ, ਜੇ ਇਹਨਾਂ ਨੇ ਵੋਟਾਂ ਪਾਈਆਂ ਨੇ, ਜੇ ਤੁਹਾਨੂੰ ਚੁਣਿਆ, ਤਾਂ ਮੇਰਾ ਪਰਸਨਲੀ ਤੌਰ ਤੇ ਅਪੀਲ ਹੈ ਤੁਹਾਨੂੰ ਕਿ ਇਸ ਪਰਿਵਾਰ ਵਾਸਤੇ ਜਿੰਨੀ ਐਫਰਟ ਦੀ ਲੋੜ ਹੈ ਜ਼ਰੂਰ ਲੈ ਤੁਸੀਂ।
ਹਾਂਜੀ, ਨਹੀਂ ਮੈਂ ਤਾਂ ਕਹਿਣਾ ਵਾ, ਮੈਂ ਤੇ ਬੇਨਤੀ ਕਰ ਸਕਦਾ ਸਾਰਿਆਂ ਨੂੰ ਵੀ ਇਹਨਾਂ ਦਾ ਵੱਧ ਤੋਂ ਵੱਧ ਸੋਚਿਆ ਜਾਵੇ। ਸੀਐਮ ਸਾਹਿਬ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਇਲਾਕੇ ਦੇ ਐਮਐਲਏ ਜਸਬੀਰ ਸੰਧੂ ਜੀ, ਉਹ ਵੀ ਕਿਰਪਾ ਕਰਨ ਦਾ ਇੱਕ ਵਾਰੀ ਘਰ ਆ ਕੇ ਵੇਖਣ ਇਹਨਾਂ ਦਾ।
ਜੀ
ਸਾਡੇ ਐਮਪੀ ਸਾਹਿਬ ਹੈ, ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਜੀ ਔਜਲਾ, ਆਪਾਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਭਾਜੀ ਵੇਖੋ ਕੀ ਹਾਲਾਤ ਨੇ ਇਹਨਾਂ ਦੇ।
ਜ਼ਰੂਰ। ਤਾਂ ਜ਼ਰੂਰ ਜੀ, ਬੇਨਤੀ ਹੈ ਸਾਡੀ ਵੀ ਦਾਨੀ ਸੱਜਣਾ ਨੂੰ, NRI ਭਰਾਵਾਂ ਨੂੰ ਅਤੇ ਸਮਾਜ ਸੇਵੀ ਵੀਰਾਂ ਨੂੰ ਕਿ ਇਸ ਪਰਿਵਾਰ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਉਸ ਪਰਿਵਾਰ ਦੇ ਹਾਲਾਤ ਦੇਖਣ ਤੋਂ ਬਾਅਦ ਇਸ ਪਰਿਵਾਰ ਦੀ ਮਦਦ ਵਾਸਤੇ ਜ਼ਰੂਰ ਪਹੁੰਚੋ। ਇਸ ਪਰਿਵਾਰ ਨਾਲ ਸਿੱਧਾ ਰਾਬਤਾ, ਤੁਸੀਂ ਪਿੰਡ ਢਪਈ ਪਹੁੰਚਣਾ ਤੇ ਵਾਰਡ ਨੰਬਰ 72 ਦੇ ਵਿੱਚ ਆਉਣਾ, ਤਾਂ ਇਸ ਪਰਿਵਾਰ ਦਾ ਰਾਬਤਾ ਬਣਾਉਣਾ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਉਸੇ ਪਰਿਵਾਰ ਦੀਆਂ ਸਾਂਝੀਆਂ ਕੀਤੀਆਂ, ਮੈਂ ਦੁਬਾਰਾ ਤੋਂ ਸਾਂਝੀਆਂ ਕਰ ਦਿੰਦਾ ਕਿ ਜਿਹੜਾ ਇਹਨਾਂ ਦਾ ਸੁਪਨਿਆਂ ਦਾ ਮਹਿਲ ਹੈ, ਇਹ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਇਹ ਰਸੋਈ ਵੀ ਬਣਾਈ ਹੋਈ ਹੈ ਤੇ ਨਾਲ ਹੀ ਇਹਨਾਂ ਦਾ ਰਹਿਣ ਬਸੇਰਾ, ਜਿੱਥੇ ਪਰਿਵਾਰ ਦੇ 5 ਮੈਂਬਰ ਰਹਿੰਦੇ ਨੇ, ਤੇ ਇੱਧਰ ਬਾਥਰੂਮ ਤੇ ਲੈਟਰਿਨ ਬਣੇ ਹੋਏ ਨੇ ਤੇ ਚੁੱਲ੍ਹਾ ਜਿਹੜਾ ਜੇ ਕਦੇ ਰੋਟੀ ਬਣਦੀ ਹੈ ਜਾਂ ਨਹੀਂ ਬਣਦੀ ਪਤਾ ਨਹੀਂ, ਕਿਸੇ ਵੇਲੇ ਚੁੱਲ੍ਹੇ ਦੇ ਵਿੱਚ ਤਪਦਾ ਚੁੱਲ੍ਹਾ ਜਾਂ ਨਹੀਂ ਤਪਦਾ, ਰੋਟੀ ਬਣਦੀ ਹੈ, ਚਟਨੀ ਨਾਲ ਰੋਟੀ ਖਾਂਦੇ ਆ ਜਾਂ ਅਚਾਰ ਨਾਲ ਖਾਂਦੇ ਆ, ਇਹ ਵੀ ਨਹੀਂ ਪਤਾ, ਜਾਂ ਲੂਣ ਨਾਲ ਰੋਟੀ ਮਿਲਦੀ ਹੈ ਇਸ ਪਰਿਵਾਰ ਨੂੰ। ਇਹ ਹਾਲਾਤ ਇੰਨੇ ਮਾੜੇ ਨੇ। ਤਾਂ ਅਵਤਾਰ ਜੀ, ਇਹਨਾਂ ਦਾ ਮੋਬਾਈਲ ਨੰਬਰ ਜਾਂ ਕੋਈ ਰਾਬਤਾ ਬਣਾਉਣਾ ਹੋਵੇ ਕਿਸੇ ਦਾਨੀ ਸੱਜਣ ਨੇ, ਇਹਨਾਂ ਦੇ ਹਾਲਾਤ ਸੁਧਾਰਨੇ ਹੋਣ ਤਾਂ ਕਿਵੇਂ?
ਸਰ ਮੈਂ ਆਪਣਾ ਨੰਬਰ ਦੇ ਦਿੰਦਾ, ਇਹਨਾਂ ਕੋਲ ਤਾਂ ਨੰਬਰ ਵੀ ਨਹੀਂ ਹੈਗਾ ਵਿਚਾਰਿਆਂ ਕੋਲ। ਮੈਂ ਆਪਣਾ ਨੰਬਰ ਦਿੰਦਾ ਵਾਂ, ਨੰਬਰ ਹੀ ਆਪਾਂ ਇਹਨਾਂ ਨੂੰ ਰਾਬਤਾ ਕਰ ਲਾਂਗੇ। ਮੇਰਾ ਨੰਬਰ ਹੈ 98145 29856, 98145 29856, ਇਹ ਮੇਰਾ ਨੰਬਰ ਹੈ, ਫੋਨ ਨੰਬਰ। ਤੇ ਤੁਸੀਂ ਮੇਰੇ ਨਾਲ ਕਰੋ ਤੇ ਮੈਂ ਇਹਨਾਂ ਨੂੰ ਸਿੱਧੇ ਲੈ ਆਵਾਂਗਾ।
ਬੇਨਤੀ ਹੈ ਜੀ, ਜਿਹੜੇ ਵੀ ਦਾਨੀ ਸੱਜਣ ਨੇ ਜ਼ਰੂਰ ਇਸ ਨੰਬਰ ਤੇ ਰਾਬਤਾ ਬਣਾਉਣ, ਪਰ ਇਹਨਾਂ ਦੇ ਹਾਲਾਤ ਜ਼ਰੂਰ ਦੇਖਣ ਅਤੇ ਇਹਨਾਂ ਦੇ ਹਾਲਾਤ ਦੇਖਣ ਤੋਂ ਬਾਅਦ ਇਹਨਾਂ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ। ਸਰਕਾਰਾਂ ਨੂੰ ਵੀ ਅਪੀਲ ਹੈ ਕਿ ਇਹਨਾਂ ਪਰਿਵਾਰਾਂ ਵੱਲ ਧਿਆਨ ਦੇਣ ਦੀ ਲੋੜ ਹੈ, ਜਿਹੜੀਆਂ ਸਰਕਾਰੀ ਸਹੂਲਤਾਂ ਨੇ ਉਹ ਇਹਨਾਂ ਨੂੰ ਮੁਹੱਈਆ ਹੋਣੀਆਂ ਚਾਹੀਦੀਆਂ ਨੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।